ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਸਰਾਂ ਤੇ ਜਿੰਦ ਸਰਾਂ ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਡੇਅਰੀ ਫਾਰਮਾਂ ਦੇ ਵੀਡੀਓ ਪਾਉਂਦੇ ਰਹਿੰਦੇ ਆ, ਤੇ ਅੱਜ ਖੜੇ ਆ ਪਿੰਡ ਬਦਿਆਲਾ ਦੇ ਵਿੱਚ ਬ੍ਰਦਰ ਡੇਅਰੀ ਫਾਰਮ ਵਾਲਿਆਂ ਕੋਲੇ। ਹੋਰ ਜੀ ਭਰਾ ਜੀ, ਠੀਕ ਠਾਕ ਹੋ ਤੁਸੀਂ?
ਠੀਕ ਹੈ ਜੀ ਬਾਈ, ਵਧੀਆ ਬਾਈ ਵਧੀਆ।
ਕਾਇਮ ਆ ਸਿੱਤਾ ਜਮਾ? ਇਹ ਬਈ ਡੇਅਰੀ ਫਾਰਮ ਦੇ ਜੇ ਕੰਮ ਦੀ ਗੱਲ ਕਰੀਏ, ਇਹ ਕੰਮ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆ ਅੱਜ ਦੀ ਘੜੀ ਦਾ। ਦੇਖੋ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਸਾਰੇ ਪੰਜਾਬੀ ਆਪਣੇ ਭਰਾ ਜਿਹੜੇ ਇਹ ਕੰਮ ਦੇ ਵੱਲ ਮੁੜ ਰਹੇ ਨੇ।
ਹਾਂ ਹਾਂ ਵੀਰੇ,
ਤੇ ਤੁਸੀਂ ਬਈ ਕਦੋਂ ਸ਼ੁਰੂ ਕਰਿਆ ਸੀ ਤੇ ਕੀ ਸੋਚ ਕੇ ਸ਼ੁਰੂ ਕਰਿਆ ਸੀ?
ਸਾਨੂੰ ਬਈ ਹੋ ਗਏ ਮਤਲਬ ਛੇ ਸਾਲ ਹੋ ਗਏ ਯਾਰ ਗਾਵਾਂ ਰੱਖੀਆਂ ਨੂੰ ਬਈ।
ਠੀਕ ਹੈ ਜੀ।
ਹੂੰ ਹੂੰ ਪਹਿਲਾਂ ਘਰੇ ਰੱਖੀਆਂ ਹੋਈਆਂ ਸੀਗੀਆਂ, ਤਿੰਨ ਕੁ ਸਾਲ ਇੱਥੇ ਫਾਰਮ ਤੇ ਇੱਥੇ ਬਣਾਇਆ ਵਾ, ਇੱਥੇ ਹੋ ਗਏ ਆ, ਪਹਿਲਾਂ ਘਰੇ ਸੀ ਬਈ।
ਤਿੰਨ ਕੁ ਸਾਲ ਇੱਥੇ ਹੋ ਗਏ ਜੀ। ਠੀਕ ਹੈ ਬਾਈ। ਮਤਲਬ ਕਿੰਨੇ ਕੁ ਜਾਨਵਰ ਸੀਗੇ ਪਹਿਲਾਂ ਜਦੋਂ ਘਰੇ ਰੱਖੇ ਸੀ?
ਘਰੇ ਤਾਂ ਬਈ ਉਵੇਂ ਦਾ ਯਾਰ ਦੋ ਤਿੰਨ ਕੁ ਗਾਵਾਂ ਹੀ ਸੀ ਸਾਡੇ ਕੋਲ। ਮੰਨ ਲਾ ਅਸੀਂ ਗਾਵਾਂ ਮੁੱਲ ਵਾਹਵਾ ਵਾਹਵਾ ਲੈਤੀਆਂ, ਜ਼ਿਆਦਾ ਗਾਵਾਂ ਤਾਂ ਲੈਤੀਆਂ ਹੀ।
ਠੀਕ ਹੈ ਜੀ। ਠੀਕ ਹੈ।
ਫਿਰ ਜੇ ਸਾਡੇ ਕੋਲ ਤੀਹ ਤੀਹ ਗਾਵਾਂ ਹੋ ਗਈਆਂ, ਤੀਹ ਕੁ ਗਾਵਾਂ ਤੱਕ ਅਸੀਂ ਘਰੇ ਰੱਖਿਆ ਅਤੇ ਇੱਦੋਂ ਮੁੜ ਕੇ ਜਿਹੜੀਆਂ ਬਸ ਤੀਹ ਗਾਵਾਂ ਮੰਨ ਲਾ ਮੁੱਲ ਲੈਤੀਆਂ ਨੇ, ਸੱਠ ਕੁ ਪਸ਼ੂ ਆ, ਤੀਹ ਕੁ ਹੁਣ ਆਪਦੀਆਂ ਵੱਛੀਆਂ ਤਿਆਰ ਹੋ ਗਈਆਂ।
ਠੀਕ ਹੈ, ਸੱਠ ਪਸ਼ੂ ਹੁਣ ਤੁਹਾਡੇ ਕੋਲ ਹੈਗੇ ਆ ਇੱਥੇ।
ਹਾਂ ਹਾਂ ਬਈ।
ਠੀਕ ਹੈ। ਸੋਚਿਆ ਕੀ ਸੀਗਾ ਬਾਈ, ਕਿਵੇਂ ਸ਼ੁਰੂ ਕਰਿਆ? ਵੀ ਕਿਸੇ ਨੂੰ ਦੇਖ ਕੇ ਸੋਚਿਆ ਸੀ ਕਿ ਵੈਸੇ ਹੀ ਮਤਲਬ ਸੋਚਿਆ ਵੀ ਡੇਅਰੀ ਫਾਰਮ ਕਰਨਾ ਹੈ?
ਨਹੀਂ ਨਹੀਂ ਬਈ, ਐਵੇਂ ਹੀ ਬਸ ਵੀ ਜਮਾਂ ਕੰਮ ਨਾਲ ਵੀ ਖੇਤੀ ਦੇ ਨਾਲ ਨਾਲ ਕੰਮ ਚਲਾ ਲਾਂਗੇ ਚੱਲ, ਅਤੇ ਐਵੇਂ ਕਰਕੇ ਸੋਚਿਆ।
ਹੂੰ। ਕਿਉਂਕਿ ਵੀ ਵਾਹਣ ਆਪਦਾ ਵੀ ਖੁਰਾਕ ਖਰੂਕ ਆਪਦੀ ਹੋ ਜਾਇਆ ਕਰੂ।
ਹਾਂ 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 ਬਈ, ਨਾਲ ਨਾਲ ਵੀ ਯਾਰ ਅਤੇ ਐਵੇਂ।
ਠੀਕ ਹੈ। ਤੇ ਜਦੋਂ ਬਾਈ ਸ਼ੁਰੂ ਕਰਿਆ ਸੀ ਕੰਮ, ਕਿਉਂਕਿ ਆਪਣੇ ਲੋਕ ਥੋੜ੍ਹਾ ਜਿਹਾ ਲੱਤਾਂ ਵੱਧ ਖਿੱਚਦੇ ਨੇ, ਤੇ ਤਾਨੇ ਤੂਨੇ ਮਾਰੇ ਸੀ ਲੋਕਾਂ ਨੇ ਫਿਰ?
ਹਾਂ ਹਾਂ ਬਥੇਰੇ ਕਹਿੰਦੇ ਆ ਬਈ, ਕਹਿਣ ਵਾਲੇ ਤਾਂ ਕਹਿੰਦੇ ਹੀ ਆ ਬਈ, ਐਵੇਂ ਵੀ ਔਖਾ ਕੰਮ ਆ ਯਾਰ, ਵੀ ਕੀ ਕਰਨਾ।
ਕੀ ਕਹਿੰਦੇ ਸੀ ਲੋਕ? ਨਹੀਂ, ਕੀ ਕਹਿੰਦੇ ਕਿਸੇ? ਅੱਛਾ।
ਬਾਕੀ ਥੋੜ੍ਹਾ ਜਿਹਾ ਐਵੇਂ ਵੀ ਦੁੱਧ ਦਾ ਰੇਟ ਰੂਟ ਘੱਟ ਆ ਨਾ, ਅਤੇ ਤਾਂ ਕਰਕੇ ਬਚਤ ਜਿੰਨੇ ਵੀ ਰੱਖਦੇ ਆ ਬੰਦੇ ਵੱਧ ਵੀ ਘੱਟ ਆ, ਕੀ ਕਰਨਾ, ਜ਼ਿਆਦਾ ਮਿਹਨਤ ਜ਼ਿਆਦਾ ਆ, ਐਵੇਂ ਐਵੇਂ।
ਅੱਛਾ ਬਾਈ। ਠੀਕ ਹੈ। ਤੇ ਕੀ ਘਾਟਾ ਹੈਗਾ ਕਿ ਵਾਧਾ, ਤੁਸੀਂ ਇਹ ਗੱਲ ਦੱਸੋ ਆਪਦੇ ਮੈਨੂੰ।
ਨਹੀਂ ਨਹੀਂ ਬਈ, ਜਿਵੇਂ ਨਾਲ ਬੱਚੇ ਤਿਆਰ ਹੁੰਦੇ ਆ ਜਿਵੇਂ ਹੈ ਨਾ, ਵੱਛੀਆਂ ਤਿਆਰ ਹੁੰਦੀਆਂ, ਜੇ ਆਪਾਂ ਐਵੇਂ ਦੇਖੀਏ ਦੁੱਧ 'ਚੋਂ ਜੇ ਇਕੱਲਾ ਬਰਾਬਰ ਬਰਾਬਰ ਵੀ ਹੋਈ ਜਾਊਗਾ, ਜਿਹੜੇ ਬੱਚੇ ਤਿਆਰ ਹੁੰਦੇ ਆ ਫਿਰ ਉਹਨਾਂ ਦਾ ਤਾਂ ਪ੍ਰੋਫਿਟ ਹੁੰਦਾ ਹੀ ਹੁੰਦਾ, ਕਿਉਂਕਿ ਵਧੀਆ ਰੇਟ ਆ ਹੁਣ ਅੱਜ ਕੱਲ੍ਹ ਢਾਈ ਤਿੰਨ ਲੱਖ ਰੁਪਏ ਦੀ ਆ ਤਾਂ ਵਿਕਦੀ ਵਿਕਦੀ ਆ ਗਾਂ ਇੱਕ।
ਠੀਕ ਹੈ ਜੀ। ਹਾਂਜੀ। ਠੀਕ ਹੈ, ਐਚ ਐਫ।
ਹਾਂ,
ਠੀਕ ਹੈ ਜੀ। ਆਪਣੇ ਕੋਲ ਕਿਹੜੀ ਕਿਹੜੀ ਬਰੀਡ ਹੈ ਇੱਥੇ?
ਸਾਡੇ ਕੋਲ ਬਈ ਅਮਰੀਕਨ ਹੀ ਆ, ਐਚ ਐਫ ਹੀ ਆ ਜ਼ਿਆਦਾ ਤਾਂ।
ਐਚ ਐਫ ਹੀ ਹੈ,
ਹਾਂ, ਪੰਜ ਛੇ ਕੁ ਜਰਸੀ ਨੇਗੀਆਂ।
ਜਰਸੀ ਹੈਗੀਆਂ ਨੇ। ਠੀਕ ਹੈ। ਇਹ ਦੋਨੇ ਮੈਂ ਕਹਿੰਦਾ ਟੌਪ ਬਰੀਡ ਨੇ ਅੱਜ ਦੀ ਘੜੀ, ਹੈ ਨਾ ਬਾਈ?
ਹਾਂ ਬਾਕੀ ਹਾਂ ਹਾਂ ਬਈ, ਜਰਸੀ ਦਾ ਵੀ ਹੁਣ ਵਧੀਆ ਪੈਂਤੀ ਤੋਂ ਚਾਲੀ ਲੀਟਰ ਤੱਕ ਆਮ ਵਗ ਹੀ ਜਾਂਦੀਆਂ ਦੁੱਧ 'ਤੇ।
ਠੀਕ ਹੈ ਬਾਈ।
ਹੂੰ ਅਤੇ ਅਮਰੀਕਨ
ਫਿਰ ਇਹਨਾਂ ਦੀ ਜੇ ਖੁਰਾਕ ਦੀ ਗੱਲ ਕਰੀਏ, ਖੁਰਾਕ ਕੀ ਪਾਉਣੇ ਹੋ, ਮਤਲਬ ਕੀ ਮਿਕਸ ਕਰਦੇ ਹੋ, ਕੱਲੀ ਕੱਲੀ ਚੀਜ਼ ਦੱਸੋ ਡਿਟੇਲ ਥੋੜ੍ਹੀ।
ਬਈ ਫਾਰਮੂਲੇਸ਼ਨ ਯਾਰ ਜ਼ਿਆਦਾ ਪੀ ਡੀ ਐਫ ਵਾਲੀ ਬਣਾ ਕੇ ਦੇ ਦਿੰਦੇ ਆ ਜਿਵੇਂ ਆਪਣੇ, ਅਤੇ ਬਾਕੀ ਤਾਂ ਬਸ ਸਾਈਲੇਜ, ਸਾਈਲੇਜ ਦੇ ਨਾਲ ਆਪਣਾ ਇਹ ਚੁਕੰਦਰ ਦਾ ਅਚਾਰ ਹੁੰਦਾ ਗਾ, ਅਤੇ ਬਸ ਚਾਰ ਤੂੜੀ ਅਤੇ ਫੀਡ ਦੇ ਵਿੱਚ ਜਿਹੜੀ ਫਾਰਮੂਲੇਸ਼ਨ ਹੁੰਦੀ ਆ ਉਹਦੇ ਵਿੱਚ ਉਹ ਸਾਰੀ ਬੈਲੈਂਸ ਫੀਡ ਬਣਾ ਕੇ ਦਿੰਦੇ ਨੇ ਵੀਰੇ।
ਠੀਕ ਹੈ। ਠੀਕ ਹੈ ਜੀ।
ਉਹ ਫਾਰਮੂਲੇਸ਼ਨ ਬਣਾਉਂਦੇ ਆ, ਫੈਕਟਰੀ 'ਚ ਬਣਵਾ ਲੈਂਦੇ ਆ ਫੀਡ ਯਾਰ।
ਠੀਕ ਹੈ, ਆਟੋਮੈਟਿਕ ਹੀ ਬਣਦੀ ਆ ਉੱਥੇ,
ਹਾਂ ਹਾਂ ਉਹਦੇ ਵਿੱਚ ਮਿਨਰਲ ਮਿਕਸਚਰ ਵਗੈਰਾ, ਬਫਰ ਬੂਫਰ ਜਿੰਨਾ ਵੀ ਸਿਸਟਮ ਹੁੰਦਾ ਸਾਰਾ, ਉਹ ਸਾਰਾ ਸਾਰਾ ਹਾਂ ਮਿਕਸ ਹੋ ਜਾਂਦਾ ਵਿੱਚ ਉਹਦੇ, ਐਵੇਂ ਐਵੇਂ।
ਉਹ ਮਿਕਸ ਕਰਕੇ ਦੇ ਦਿੰਦੇ ਆ। ਠੀਕ ਹੈ ਬਾਈ। ਤੇ ਇਹਨਾਂ ਦੀ ਜੇ ਗੱਲ ਕਰੀਏ ਬਾਈ, ਇਹਨਾਂ ਦੀ ਦੇਖਭਾਲ ਮਤਲਬ ਕੀ ਜ਼ਿਆਦਾ ਹੁੰਦੀ? ਜਿਵੇਂ ਬਹੁਤ ਸਾਰੇ ਆਪਣੇ ਨਵੇਂ ਜਿਹੜੇ ਭਰਾ ਨੇ ਹਨਾ ਜਾਂ ਭੈਣਾਂ ਮੇਰੀਆਂ ਕੰਮ ਸ਼ੁਰੂ ਕਰ ਲੈਂਦੀਆਂ ਨੇ, ਘਰੇ ਪਸ਼ੂ ਰੱਖ ਲੈਂਦੇ ਨੇ, ਕਿਉਂਕਿ ਤੁਹਾਨੂੰ ਤਾਂ ਹੁਣ ਤੁਹਾਡੇ ਕੋਲ ਤਾਂ ਵੱਧ ਗਿਣਤੀ ਦੇ ਵਿੱਚ ਆ, ਵੱਡਾ ਕੰਮ ਆ ਹਨਾ ਫਾਰਮ ਦਾ।
ਹਾਂ ਬਈ। ਹਾਂ ਬਈ।
ਉਹਨਾਂ ਨੂੰ ਵੀ ਕੀ ਦਿੱਕਤ ਕੀ ਆਉਂਦੀ ਆ? ਉਹਨਾਂ ਨੂੰ ਕਈ ਦਿੱਕਤਾਂ ਤਾਂ ਇਹ ਆਉਂਦੀਆਂ ਨੇ ਵੀ ਥਣਾਂ ਦੇ ਵਿੱਚ ਦਿੱਕਤ ਆ ਜਾਂਦੀ ਆ ਬਾਹਲੀ ਜਲਦੀ, ਉਹ ਕੀ ਪ੍ਰੋਬਲਮ ਕੀ ਹੁੰਦੀ ਆ, ਉਹਦੇ ਬਾਰੇ ਦੱਸੋ ਥੋੜ੍ਹਾ ਜਿਹਾ।
ਹਾਂ ਹਾਂ ਮਸਟੈਟਸ ਜ਼ਿਆਦਾ ਹੁੰਦੀ ਹੈ। ਮਸਟੈਟਸ ਤਾਂ ਬਈ ਯਾਰ ਜ਼ਿਆਦਾ ਤਾਂ ਉੱਲੀ ਦਾ ਕਰਕੇ ਹੈ ਨਾ, ਜਿਵੇਂ ਸਾਈਲੇਜ ਦੇ ਵਿੱਚ ਉੱਲੀ ਆ ਜੇ ਤਾਂ ਕਰਕੇ ਵੀ ਹੋ ਜਾਂਦੀ ਆ, ਤਾਂ ਸਾਫ਼ ਸਫਾਈ ਦਾ ਵੀ ਚੱਕਰ ਪੈ ਜਾਂਦਾ, ਜਿਵੇਂ ਜ਼ਿਆਦਾ ਉਹ ਬੈਕਟੀਰੀਆ ਜ਼ਿਆਦਾ ਹੁੰਦੇ ਆ ਹੈ ਨਾ, ਤਾਂ ਉਹਨਾਂ ਦਾ ਕਰਕੇ ਵੀ ਹੁੰਦੀ ਆ ਮਸਟੈਟਸ।
ਠੀਕ ਹੈ। ਠੀਕ ਹੈ ਜੀ।
ਅਤੇ ਬਸ ਜ਼ਿਆਦਾ ਤਾਂ ਹੁੰਦੀ ਹੈ ਯਾਰ ਜਿਵੇਂ ਉੱਲੀ ਦਾ ਚੱਕਰ ਆ ਮੇਨ ਤਾਂ, ਜੇ ਆਪਾਂ ਅਚਾਰ ਉੱਲੀ ਆਲੀ ਵਾਲਾ ਪੈ ਜੇ ਨਾ, ਉਹਦੇ ਕਰਕੇ ਵੱਧ ਹੁੰਦੀ ਆ, ਐਵੇਂ ਆ।
ਉੱਲੀ ਦਾ। ਹੂੰ। ਠੀਕ ਹੈ ਜੀ। ਵੀ ਵਿੱਚ ਹੁਣ ਬੰਦੇ ਚਾਰ ਚੂਰ ਤੇ ਗੌਰ ਨਹੀਂ ਕਰਦੇ।
ਹਾਂ ਹਾਂ, ਜਿਵੇਂ ਪੱਟਦੇ ਆ ਫਿਰ ਸਿੱਟਣ ਜਿਹੀ ਵਾਲੇ ਨੂੰ ਵੀ ਕਾਹਨੂੰ ਕੱਢਣਾ ਕਾਹਨੂੰ, ਸਾਰੇ ਹੀ ਸੁੱਟ ਦਿੰਦੇ ਆ ਵਿੱਚੋਂ ਉਵੇਂ ਤਾਹਾਂ ਤੋਂ ਲੈ ਕੇ, ਜਿਵੇਂ ਤਾਹਾਂ ਤੋਂ ਲਗਭਗ ਮਾੜਾ ਮੋਟਾ ਖਰਾਬ ਹੋਇਆ ਹੀ ਹੁੰਦਾ, ਜੇ ਥੋੜ੍ਹਾ ਸਫਾਈ ਕਰਕੇ ਲਾਹਿਆ ਜਾਵੇ ਤਾਂ ਵਧੀਆ ਰਹਿੰਦਾ ਬਈ, ਖੁਰਲੀਆਂ ਖਰਲੀਆਂ ਦੀ ਸਫਾਈ ਹੁੰਦੀ ਰਹੇ ਰੋਜ਼ ਦੀ ਰੋਜ਼।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਨਹੀਂ ਫਿਰ ਉਹ ਸਾਰਾ ਜਾਨਵਰ ਹੀ ਖਰਾਬ ਹੋ ਜਾਂਦਾ।
ਹਾਂ ਹਾਂ, ਜਿਵੇਂ ਹੁਣ ਫੋਗਰ ਫੂਗਰ ਚੱਲਦੇ ਆ, ਸਪ੍ਰਿੰਕਲ ਚੱਲਦੇ ਚੱਲਦੇ ਆ, ਖੁਰਲੀਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਆ ਜਾਂਦਾ, ਗਿੱਲੀਆਂ ਹੋ ਜਾਂਦੀਆਂ, ਜਦੋਂ ਗਿੱਲਾ ਹੋ ਜਾਂਦਾ ਸਾਈਲੇਜ ਫਿਰ ਤਾਂ ਇਹਨੂੰ ਜੀ ਜੇ ਪੈਂਦੇ ਹੀ ਪੈਂਦੇ ਆ ਬਈ ਇੱਥੇ ਯਾਰ।
ਠੀਕ ਹੈ ਜੀ। ਉੱਲੀ ਲੱਗ ਜਾਂਦੀ ਆ।
ਹਾਂ, ਉਹ ਡੇਲੀ ਡੇਲੀ ਸਾਫ਼ ਹੁੰਦਾ ਫਿਰ ਸਹੀ ਰਹਿੰਦਾ ਬਈ।
ਤਾਂ ਇਹ ਚੀਜ਼ ਦੀ ਵੀ ਗੌਰ ਕਰਿਆ ਕਰੋ। ਇੱਕ ਬਈ ਮੈਂ ਦੇਖਿਆ ਨਾ, ਜਿਵੇਂ ਹੁਣ ਤੁਹਾਡੇ ਕੋਲ ਫਾਰਮ ਹੈ ਤੁਹਾਡੇ ਦਾ, ਚਲੋ ਪਸ਼ੂ ਤੁਸੀਂ ਡੇਲੀ ਨਮਾ ਦਿੰਦੇ ਹੋ ਨਾ, ਧਾਰਾਂ ਤੋਂ ਬਾਅਦ ਵੀ ਨਮਾਉਣੇ ਹੋਗੇ, ਸਾਰਾ ਕੁਝ ਕਰਦੇ ਹੋ, ਸਾਫ਼ ਸਫਾਈ ਦਾ ਧਿਆਨ ਰੱਖਦੇ ਹੋ।
ਹੂੰ। ਹਾਂ ਹਾਂ ਬਈ।
ਹੁਣ ਵਿੱਚ ਬੰਦੇ ਘਰਾਂ ਦੇ ਵਿੱਚ ਕੀ ਕਰਦੇ ਆ, ਜਿਵੇਂ ਗੋਹਾ ਸਿੱਟਿਆ ਪਿਆ, ਉਹ ਝਰਗਲ ਜੀ ਹੋ ਜਾਂਦੀ ਆ, ਉਹ ਧਾਰ ਕੱਢ ਕੇ ਸਿੱਧੀ ਬਿਠਾ ਦਿੰਦੇ ਨੇ, ਉਦੋਂ ਵੀ ਦਿੱਕਤ ਆਉਂਦੀ ਆ ਬਾਈ ਇਹ?
ਹੂੰ। ਹਾਂ ਹਾਂ, ਇਹ ਤਾਂ ਹੈ ਆ ਉਦੋਂ ਵੀ। ਹਾਂ ਹਾਂ ਬਈ, ਜੇ ਉਦੋਂ ਜਿਵੇਂ ਆਪਣੇ ਦਵਾਈ ਲੱਗ ਜੇ ਹੈ ਨਾ ਥਣਾਂ 'ਤੇ ਮਿਲਕਿੰਗ ਤੋਂ ਬਾਅਦ, ਤਾਂ ਜਿਹੜੇ ਮਤਲਬ ਇਹਨਾਂ ਦੇ ਪੋਰ ਖੁੱਲ੍ਹੇ ਹੁੰਦੇ ਥਣਾਂ ਦੇ ਬੰਦ ਹੋ ਜਾਂਦੇ ਯਾਰ, ਅਤੇ ਨਹੀਂ ਤਾਂ ਜਿਵੇਂ ਗਾਰੇ ਦੇ ਵਿੱਚ ਉਵੇਂ ਬੈਠ ਜਾਂਦੀਆਂ ਤਾਂ ਫਿਰ ਉਹ ਗਾਰਾ ਵਿੱਚ ਵਗ ਜਾਂਦਾ, ਉਹ ਵੀ ਮਸਟੈਟਸ ਦਾ ਕਾਰਨ, ਬੈਕਟੀਰੀਆ ਅੰਦਰ ਜਾਂਦੇ ਆ।
ਠੀਕ ਹੈ ਜੀ। ਬੈਕਟੀਰੀਆ ਬੈਕਟੀਰੀਆ ਇੱਕ ਤਰ੍ਹਾਂ ਨਾਲ ਕਹਿ ਦਈਏ।
ਹਾਂ ਹਾਂ।
ਠੀਕ ਹੈ ਜੀ, ਇਹ ਦਿੱਕਤ ਆਉਂਦੀ ਆ।
ਹੂੰ।
ਤੇ ਬਾਈ ਫਿਰ ਜਦੋਂ ਸ਼ੁਰੂ ਕਰਿਆ ਸੀਗਾ ਉਦੋਂ ਫਿਰ ਕੋਈ ਦਿੱਕਤ ਦੁੱਕਤ ਆਈ? ਕਦੋਂ ਕੀ ਦਿੱਕਤ ਆਈਆਂ, ਉਦੋਂ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਦਿੱਕਤਾਂ ਤਾਂ ਨਹੀਂ ਬਈ ਯਾਰ ਕੋਈ, ਬਸ ਬਿਮਾਰ ਹੀ ਹੁੰਦੀਆਂ ਗਾਵਾਂ। ਡਾਕਟਰ ਹੈਗਾ ਗਾ ਮਨਦੀਪ ਮੇਰੇ ਪਿੰਡੋਂ, ਅਤੇ ਮਤਲਬ ਸਾਡੇ ਵਾਲੇ ਛੋਟੇ ਦਾ ਵਧੀਆ ਆੜੀ ਆ ਉਹਨਾਂ ਦੋਵੇਂ, ਤਾਂ ਕਰਕੇ ਕੋਈ ਬਾਹਲੀ ਦਿੱਕਤ ਆਈ ਵੀ ਨਹੀਂ ਹੈਗੀ ਯਾਰ।
ਠੀਕ ਹੈ। ਠੀਕ ਹੈ ਜੀ।
ਬਸ ਗਾਵਾਂ ਹੀ ਆ, ਮਤਲਬ ਕੁਦਰਤੀ ਕੁਦਰਤੀ ਗੱਲ ਵੀ ਆ, ਬਸ ਗਾਵਾਂ ਮਰ ਜਾਂਦੀਆਂ ਨੇ, ਬਿਮਾਰ ਠਮਾਰ ਹੋਈ ਜਾਂਦੀਆਂ, ਬਸ ਆਹ ਚੱਕਰ ਆ, ਐਵੇਂ ਆ।
ਠੀਕ ਹੈ ਜੀ। ਠੀਕ ਹੈ ਜੀ। ਵੀ ਇਨਸਾਨਾਂ ਦਾ ਵਾਲਾ ਕੰਮ ਹੀ ਇਹਨਾਂ ਦਾ ਵੀ ਕੋਈ।
ਹਾਂ, ਜਿਵੇਂ ਲੰਪੀ ਹੋ ਗਈ ਯਾਰ, ਲੰਪੀ ਵੇਲੇ ਕੁਛ ਨਾ ਕੁਛ ਉਹ ਸਾਰਿਆਂ ਫਾਰਮਾਂ 'ਤੇ ਹੀ ਮਰਦੀਆਂ ਬਈ, ਨੋਰਮਲ ਗੱਲ ਆ ਜਿਵੇਂ ਯਾਰ।
ਹੂੰ। ਫਿਰ ਉਹ ਤਾਂ ਵੀ ਵੱਡੀ ਬਿਮਾਰੀ ਹੈਗੀ ਨਾ। ਉਹ ਨਾਰਮਲ ਇਹਨਾਂ ਨੂੰ ਪ੍ਰੋਬਲਮ ਕੀ ਆਉਂਦੀ ਹੈ ਜੇ ਨਾਰਮਲ ਲਾਈ ਆਪਾਂ, ਜਿਵੇਂ ਇਨਸਾਨ ਨੂੰ ਕਹਦੀ ਵੀ ਇੱਕ ਤਰ੍ਹਾਂ ਨਾਲ ਸਿਰ ਦੁਖਣ ਲੱਗ ਜਾਂਦਾ।
ਹਾਂ ਹਾਂ। ਬਸ ਬੁਖਾਰ ਜ਼ਿਆਦਾ ਹੁੰਦਾ ਬਈ, ਜਿਵੇਂ ਗਰਮੀਆਂ ਗਰਮੀਆਂ ਦੇ ਵਿੱਚ ਸਾਂਭਣੀਆਂ ਔਖੀਆਂ ਯਾਰ, ਜਿਵੇਂ ਹੁਣ ਗਾਵਾਂ ਜ਼ਿਆਦਾ ਬਿਮਾਰ ਹੁੰਦੀਆਂ ਗਰਮੀਆਂ ਦੇ ਵਿੱਚ, ਕਿਉਂਕਿ ਜ਼ਿਆਦਾ ਗਰਮੀ ਝੱਲਦੀਆਂ ਨਹੀਂ ਹੈਗੀਆਂ, ਤਾਂ ਉਹਦੇ ਵਾਸਤੇ ਜਿਵੇਂ ਕੰਟਰੋਲ ਸ਼ੈੱਡ ਹੋਣੇ ਚਾਹੀਦੇ ਆਪਣੇ ਕੋਲ ਵਧੀਆ, ਅਤੇ ਫੋਗਰ ਫੂਗਰ ਸਪ੍ਰਿੰਕਲਰ ਜ਼ਿਆਦਾ ਵਧੀਆ, ਹਵਾ ਠੰਡਾ ਹੋਣਾ ਚਾਹੀਦਾ ਸਿਸਟਮ, ਤਾਂ ਵਧੀਆ ਰਹਿੰਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਜਿਵੇਂ ਹੁਣ ਇੱਥੇ ਤੁਹਾਡੇ ਕੋਲੇ ਵਾਹਣ ਦੇ ਵਿੱਚ ਆ ਚਾਰੇ ਪਾਸੇ ਹੈ ਨਾ, ਕੋਈ ਮਤਲਬ ਰੋਕ ਟੋਕ ਨਹੀਂ, ਹਵਾ ਵਧੀਆ ਹੈ ਨਾ, ਇੱਥੋਂ ਹਵਾ ਲੱਗਦੀ ਆ।
ਹਾਂ, ਉੱਚਾ ਕਰਕੇ ਪਾਇਆ ਹੋਇਆ ਬਈ, ਹਾਂ ਸ਼ੈੱਡ, ਹਵਾ ਲੱਗਦੀ ਆ, ਹਾਂ ਉਦੋਂ ਬਚਤ ਰਹਿੰਦੀ ਆ ਬਈ।
ਠੀਕ ਹੈ ਜੀ।
ਬੁਖਾਰ।
ਮਤਲਬ ਵੀ ਇਹ ਜਿਹੜੇ ਫੁਹਾਰੇ ਨੇ ਇਹ ਚੱਲੀ ਵੀ ਜਾਂਦੇ ਰਹਿੰਦੇ ਇੱਥੇ?
ਹਾਂ ਹਾਂ ਬਈ, ਥੋੜ੍ਹਾ ਟਾਈਮ ਫੁਹਾਰੇ ਚੱਲ ਪਏ, ਫਿਰ ਪੱਖੇ ਚੱਲ ਪਏ, ਫੁਹਾਰੇ ਚੱਲ ਪਏ, ਪੱਖੇ ਚੱਲ ਪਏ, ਐਵੇਂ ਠੰਡੀਆਂ ਹੋ ਜਾਂਦੀਆਂ।
ਠੀਕ ਹੈ ਜੀ। ਵੀ ਠੰਡੀਆਂ ਰਹਿੰਦੀਆਂ ਨੇ।
ਹਾਂ, ਠੰਡੀਆਂ ਹੋ ਜਾਂਦੀਆਂ, ਫਿਰ ਪੱਖੇ ਚੱਲੀ ਜਾਂਦੇ ਐਵੇਂ ਐਵੇਂ ਐਂ ਕਰਕੇ।
ਠੀਕ ਹੈ ਜੀ। ਤੇ ਜਿਵੇਂ ਹੁਣ ਸਾਈਲੋ ਦੀ ਗੱਲ ਕਰੀਏ, ਇੱਕ ਗਾਈ ਦੀ ਜੇ ਨਾਰਮਲ ਜਿਹੜੀ ਗਾਈ ਸੂਈ ਹੋਈ ਆ ਜਾਂ ਇੱਕ ਬੱਛੀ ਦੀ ਗੱਲ ਕਰੀਏ, ਉਹਨੂੰ ਕਿੰਨੀ ਕੁ ਮਾਤਰਾ 'ਚ ਪਾਉਣੇ ਹੋਗੇ ਇਹ?
ਹਾਂ ਬਈ। ਯਾਰ ਬਈ ਪੱਚੀ ਤੋਂ ਲੈ ਕੇ ਤੀਹ ਕੁ ਕਿੱਲੋ ਚਾਰ ਖਾ ਜਾਂਦੀ ਇੱਕ ਗਾਂ, ਇੱਕ ਗਾਂ ਬਸ ਦੋ ਕਿੱਲੋ ਤੂੜੀ, ਪੱਚੀ ਤੋਂ ਲੈ ਕੇ ਤੀਹ ਕਿੱਲੋ ਚਾਰ, ਅਤੇ ਫੀਡ ਪੈਂਦੀ ਆ ਬਈ ਦੁੱਧ ਦੇ ਹਿਸਾਬ ਨਾਲ, ਮੰਨ ਲਾ ਤਿੰਨ ਕਿੱਲੋ ਦੁੱਧ ਦੇ ਮਗਰ ਇੱਕ ਕਿੱਲੋ ਫੀਡ, ਜਿਵੇਂ ਬਾਹਲੀ ਵਧੀਆ ਫੀਡ ਆ ਗਈ ਤਾਂ ਉਹ ਤਿੰਨ ਮਗਰ, ਜਿਹੜੀ ਥੋੜ੍ਹੀ ਜਿਵੇਂ ਨੋਰਮਲ ਨਹੀਂ ਢਾਈ ਕਿੱਲੋ ਦੇ ਵੀ ਚੱਲੀ ਜਾਂਦੀ ਹੈ।
ਠੀਕ ਹੈ। ਠੀਕ ਹੈ ਜੀ। ਹੂੰ। ਢਾਈ ਕਿਲੋ ਦੇ ਮਗਰ ਹੀ।
ਹਾਂ, ਇੰਨੀ ਪੈਂਦੀ ਆ।
ਠੀਕ ਹੈ, ਇੰਨੀ ਪੈਂਦੀ ਆ। ਤਾਂ ਇਹ ਮਾਤਰਾ ਗਈ। ਤੇ ਜਿਹੜੇ ਵੀ ਤੁਹਾਡੇ ਕੋਲ ਜਾਨਵਰ ਹੈ, ਜਿੰਨਾ ਦੁੱਧ ਦਿੰਦਾ ਉਹਦੇ ਹਿਸਾਬ ਦੇ ਨਾਲ ਇਹਨੂੰ ਢਾਲ ਲਿਓ, ਪਾ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹੂੰ। ਹਾਂ ਹਾਂ ਹਾਂ, ਬਿਲਕੁਲ ਬਈ।
ਤੇ ਬਾਈ ਜੇ ਗਾਈਆਂ ਦੀ ਗੱਲ ਕਰੀਏ, ਦੁੱਧ ਮਤਲਬ ਕਿੰਨੇ ਕੁ ਲੀਟਰ ਤੱਕ ਖੜੀ ਆ ਆਪਣੇ ਕੋਲੇ, ਮਤਲਬ ਕਿੰਨੇ ਤੋਂ ਹਾਈ ਕਿੰਨੀ ਆ ਤੇ ਲੋ ਕਿੰਨੀ ਆ?
ਬਸ ਬਈ ਸਾਡੇ ਕੋਲ ਯਾਰ ਮੰਨ ਲਾ ਤੀਹ ਕੁ ਲੀਟਰ ਤੋਂ ਸਾਰੀਆਂ ਉੱਪਰ ਉੱਪਰ ਹੀ ਨੇ, ਵੱਧੋ ਵੱਧ ਹੋ ਗਈਆਂ ਹੋਣਗੀਆਂ ਪੰਜਾਹ ਕੁ ਲੀਟਰ ਤੱਕ, ਅਠਤਾਲੀ, ਉਣੰਜਾ, ਪੰਜਾਹ, ਬਸ ਐਵੇਂ ਤੱਕ।
ਠੀਕ ਹੈ ਜੀ। ਠੀਕ ਹੈ ਜੀ। ਅੜਤਾਲੀ ਨਾਲ ਜਾਂ ਪੰਜਾਹ।
ਹੂੰ ਹੂੰ।
ਠੀਕ ਹੈ। ਤੇ ਐਚ ਐਫ ਤੇ ਜਰਸੀ ਬਾਈ ਇਹਨਾਂ ਦਾ ਮਤਲਬ ਵੀ ਕੀ, ਮਤਲਬ ਦੁੱਧ ਦਾ ਕੋਈ ਫਰਕ ਹੈ ਇਹਨਾਂ ਦਾ?
ਜਰਸੀ ਦੇ ਵਾਈਸ ਫੈਂਟ ਫੂੰਟ ਦਾ ਥੋੜ੍ਹਾ ਜਿਹਾ ਬਈ ਯਾਰ ਐਵੇਂ ਜ਼ਿਆਦਾ ਹੁੰਦਾ ਹੈ ਨਾ ਬਈ ਰੌਲਾ ਵੀ ਯਾਰ ਫੈਂਟ ਜ਼ਿਆਦਾ ਆਉਂਦੀ ਆ, ਮੱਝ ਵਰਗਾ ਹੁੰਦਾ ਦੁੱਧ, ਅਤੇ ਬਸ ਉਹ ਥੋੜ੍ਹਾ ਦੁੱਧ ਘੱਟ ਵੀ ਹੁੰਦਾ ਇਹਨਾਂ ਦਾ, ਫਿਰ ਅਮਰੀਕਨਾਂ ਦੇ ਮੁਕਾਬਲੇ ਦੁੱਧ ਵੀ ਘੱਟ ਹੈ ਇਹਨਾਂ ਦਾ, ਐਵੇਂ ਆ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਮੱਝਾਂ ਦੇ ਮੁਕਾਬਲੇ ਬਾਈ ਗਾਈਆਂ ਦਾ ਫਰਕ ਕੀ ਹੈ, ਇਹਦਾ ਕੀ ਕਾਰਨ ਹੈ? ਮਤਲਬ ਗਾਈਆਂ ਵੱਧ ਦੇਖੀਆਂ ਮੈਂ ਫਾਰਮਾਂ ਤੇ, ਮੱਝਾਂ ਘੱਟ ਦੇਖੀਆਂ ਨੇ, ਇਹਦਾ ਕੀ ਕਾਰਨ ਹੈ?
ਬਸ ਯਾਰ ਬਾਈ ਸਾਂਭਣੀਆਂ ਸੌਖੀਆਂ, ਜਿਵੇਂ ਹੁਣ ਯਾਰ ਖੁੱਲੀਆਂ ਛੱਡੀਆਂ ਵੀ ਹਨਾ, ਇਹਨਾਂ ਦਾ ਐਵੇਂ ਚੱਕਰ ਨਹੀਂ ਪੈਂਦਾ ਕੋਈ।
ਹੂੰ।
ਤੇ ਮੱਝਾਂ ਦਾ ਬਸ ਆਹੀ ਹੁੰਦਾ ਹੋਊਗਾ, ਬਾਕੀ ਆਪਾਂ ਰੱਖੀਆਂ ਨਹੀਂ ਮੱਝਾਂ, ਐਵੇਂ ਪਤਾ ਘੱਟ ਆ। ਤੇ ਵੀ ਬੰਨਣ ਬੁੰਨਣ ਦਾ ਹਰੇਕ ਕੱਲੀ ਕੱਲੀ ਮੱਝ ਨੂੰ ਬੰਨਣਾ ਖੋਲ੍ਹਣਾ ਐਂ ਚੱਕਰ ਪੈਂਦਾ ਬਸ।
ਠੀਕ ਹੈ ਜੀ। ਇਹ ਦਿੱਕਤ ਵੱਧ ਆਉਂਦੀ ਹੈ।
ਹਾਂ, ਇਹਨਾਂ ਨੂੰ ਜਿਵੇਂ ਹੁਣ ਇਹਨਾਂ ਨੂੰ ਪਾਣੀ ਵੀ ਭਰਿਆ ਵਾ, ਚੌਵੀ ਘੰਟੇ ਪਾਣੀ ਰਹਿੰਦਾ ਬਈ ਯਾਰ।
ਠੀਕ ਹੈ ਬਾਈ। ਹੂੰ।
ਅਚਾਰ ਪਾਤਾ, ਇੱਕ ਵਾਰ ਅਚਾਰ ਪਾਤਾ ਹਨਾ, ਸਫਾਈ ਕਰਤੀ, ਮਤਲਬ ਇਹਨਾਂ ਦੇ ਵਿੱਚ ਵੜਨ ਦੀ ਲੋੜ ਨਹੀਂ, ਬਸ ਧਾਰਾਂ ਧਾਰਾਂ ਹੀ ਕੱਢਣ ਦਾ ਕੰਮ ਰਹਿ ਜਾਂਦਾ, ਬਾਹਲਾ ਵੱਡਾ ਕੰਮ ਤਾਂ ਉਹੀ ਰਹਿ ਜਾਂਦਾ।
ਧਾਰਾਂ ਵੀ ਬਾਈ ਫਿਰ ਉਹ ਮਸ਼ੀਨ ਜੀ ਨਾਲ ਹੀ ਕੱਢਦੇ ਹੋਵੋਗੇ?
ਮਸ਼ੀਨਾਂ ਨਾਲ ਹੀ ਕੱਢਣੀਆਂ ਨੇ। ਹਾਂ, ਮੈਂ ਮੱਝਾਂ ਦਾ ਜਿਵੇਂ ਜਿੰਨੇ ਕੁ ਬੰਦਿਆਂ ਨੇ ਰੱਖੀਆਂ ਹੋਈਆਂ, ਬਸ ਐਂ ਹੁੰਦਾ ਵੀ ਕੱਲੀ ਕੱਲੀ ਨੂੰ ਖੋਲ੍ਹ ਕੇ ਪਾਣੀ ਪਿਆਉਣਾ, ਨਮਾਉਣਾ, ਕੱਖ ਪਾਉਣੇ, ਐਵੇਂ ਹੋ ਜਾਂਦਾ।
ਠੀਕ ਹੈ ਬਾਈ। ਹੂੰ। ਉਹ ਦਿੱਕਤ ਆਉਂਦੀ ਹੈ, ਮਤਲਬ ਸਾਂਭ ਸੰਭਾਈ ਵੱਧ ਕਰਨੀ ਪੈਂਦੀ ਹੈ।
ਹਾਂ, ਵੱਧ ਕਰਨੀ ਪੈਂਦੀ ਆ।
ਠੀਕ ਹੈ, ਇਹ ਤਾਂ ਫਿਰ ਮੈਨੂੰ ਤਾਂ ਬਰੀਡ ਵੀ ਖੁੱਲੀ ਰਹਿਣ ਵਾਲੀ ਹੈ ਬਾਈ, ਹਨਾ ਇਹ?
ਬਾਕੀ ਹਾਂ, ਜਿੰਨੀਆਂ ਖੁੱਲੀਆਂ ਰਹਿੰਦੀਆਂ ਬਈ ਫਿਰ ਉਹਨਾਂ ਖਾਂਦੀਆਂ ਵੀ ਵੱਧ ਨੇ ਯਾਰ।
ਠੀਕ ਹੈ, ਉਹਨਾਂ ਵਧੀਆ ਰਹਿੰਦੀਆਂ ਨੇ।
ਹੂੰ, ਵਧੀਆ ਰਹਿੰਦੀਆਂ ਬਈ।
ਤੇ ਕੋਈ ਗੱਲਬਾਤ ਬਾਈ, ਜਿਵੇਂ ਹੁਣ ਆਪਾਂ ਚ ਬਹੁਤ ਸਾਰੀਆਂ ਗੱਲਾਂ ਬਾਤਾਂ ਕਰ ਲਈਆਂ, ਕੋਈ ਗੱਲਬਾਤ ਜਿਹੜੀ ਤੂੰ ਲੋਕਾਂ ਨੂੰ ਕਹਿਣੀ ਚਾਹੁੰਦਾ ਹੋਵੇਂ ਵੀ ਫਾਰਮ ਨੂੰ ਲੈ ਕੇ ਜਦੋਂ ਤੂੰ ਸ਼ੁਰੂ ਕਰਿਆ ਜਾਂ ਹੁਣ ਤੱਕ ਜਿੰਨੀਆਂ ਪ੍ਰੋਬਲਮ ਆਈਆਂ ਨੇ, ਵੀ ਕੋਈ ਨਵਾਂ ਬੰਦਾ ਕੰਮ ਸ਼ੁਰੂ ਕਰੂਗਾ ਵੀ ਉਹਨੂੰ ਉਹ ਦਿੱਕਤ ਨਾ ਆਵੇ, ਕੀ ਕਹਿਣਾ ਚਾਹੁੰਦਾ ਭਰਾ?
ਹੂੰ ਹੂੰ ਬਸ ਬਈ ਥੋੜ੍ਹਾ ਬਹੁਤਾ ਕਿਸ ਤੋਂ ਯਾਰ, ਜਿਵੇਂ ਜਿਨ੍ਹਾਂ ਦੇ ਪਹਿਲਾਂ, ਬਾਕੀ ਆਮ ਕ- ਪਸ਼ੂ ਤਾਂ ਹਰੇਕ ਦੇ ਰੱਖੇ ਹੀ ਹੁੰਦੇ ਆ ਘਰੇ ਬਈ, ਆਪਾਂ ਨੂੰ ਉਵੇਂ ਤਾਂ ਪਤਾ ਹੀ ਹੈ ਨਾ ਕਿਵੇਂ ਕੱਖ ਪਾਉਣੇ ਆ, ਸਾਰਾ ਕੁਛ ਕਰਨਾ।
ਹੂੰ।
ਟ੍ਰੇਨਿੰਗ ਵੀ ਮਿਲ ਜਾਂਦੀ ਹੈ ਜੇ ਲਾਉਣੀ ਆ, ਨਾਲ ਸਰਟੀਫਿਕੇਟ ਮਿਲ ਜਾਂਦਾ, ਲੋਨ ਲਾਨ ਲੈਣਾ ਜੇ ਬੰਦੇ ਨੂੰ, ਉਹ ਸੌਖਾ ਹੋ ਜਾਂਦਾ।
ਠੀਕ ਹੈ ਜੀ।
ਨਹੀਂ ਤਾਂ ਜਿਹੜੇ ਬੰਦੇ ਆਸੇ-ਪਾਸੇ ਹਰੇਕ ਪਿੰਡ ਦੇ ਵਿੱਚ ਲਗਭਗ ਫਾਰਮ ਹੁੰਦਾ, ਬੰਦਾ ਉਹ ਤੋਂ ਮਾੜਾ ਮੋਟਾ ਪੁੱਛ ਦੱਸ ਕੇ ਕਰ ਲਏ ਸ਼ੁਰੂ ਤਾਂ ਵਧੀਆ ਰਹਿੰਦਾ, ਸੌਖਾ ਬਈ ਯਾਰ। ਥੋੜ੍ਹਾ ਬਹੁਤਾ ਜਿਹੜੇ ਬੰਦੇ ਨੂੰ ਕੋਈ ਦਿੱਕਤ ਆਉਂਦੀ ਹੈ, ਅਗਲਾ ਪਹਿਲਾਂ ਦੱਸ ਦਿੰਦਾ।
ਠੀਕ ਹੈ ਜੀ।
ਬਾਕੀ ਜੇ ਕਿਸੇ ਨੇ ਜਿਵੇਂ ਪੀ ਡੀ ਐਫ ਵਾਲੇ ਰਲ ਮਿਲ ਕੇ ਜੇ ਪੁੱਛ ਕੇ ਚੱਲਦਾ ਬੰਦਾ, ਸਾਰੇ ਲਗਭਗ ਦੱਸ ਹੀ ਦਿੰਦੇ ਆ ਯਾਰ।
ਹੂੰ। ਠੀਕ ਹੈ ਜੀ।
ਇਹਦੇ 'ਚ ਕਿਹੜਾ ਕੋਈ ਐਵੇਂ ਕੰਪੀਟੀਸ਼ਨ ਆ, ਜੇ ਕਿਸੇ ਕੋਲ ਹੋਰ ਜ਼ਿਆਦਾ ਵੱਧ ਪਸ਼ੂ ਹੋ ਗਏ, ਵੱਧ ਦੁੱਧ ਹੋ ਗਿਆ, ਵੀ ਦੂਜੇ ਦਾ ਨੁਕਸਾਨ ਹੋ ਜਾਊਗਾ।
ਹੂੰ।
ਇਹ ਤਾਂ ਜਿੰਨਾ ਵੀ ਜ਼ਿਆਦਾ ਹੋਈ ਜਾਊ ਦੁੱਧ ਕਿਹੜਾ ਪੂਰਾ ਹੁੰਦਾ ਬਾਈ, ਉਨਾ ਹੀ ਫਾਇਦਾ।
ਉਨੀ ਫਾਇਦਾ ਹੈਗਾ।
ਕੋਈ ਇਹ 'ਚ ਹਰੇਕ ਬੰਦਾ ਦੂਜੇ ਫਾਰਮ ਵਾਲਾ ਦੂਜੇ ਫਾਰਮ ਦੱਸ ਹੀ ਦਿੰਦਾ।
ਹੂੰ।
ਜਿਵੇਂ ਹੋਰ ਕੋਈ ਆਪਣੇ ਕੱਪੜੇ ਵਗੈਰਾ ਕੋਈ ਵੀ ਕੰਮ ਲਾ ਲਾ, ਉਹਦੇ 'ਚ ਐਂ ਹੁੰਦਾ ਨਾ ਵੀ ਕੰਪੀਟੀਸ਼ਨ ਵੱਧ ਜਾਂਦਾ, ਅਗਲਾ ਕਹਿੰਦਾ ਯਾਰ ਸਾਨੂੰ ਵੀ ਮਾਰ ਪਊਗੀ ਭੈਣ ਜੇ ਤੂੰ ਕੰਮ ਕਰੇਗਾ।
ਜੀ। ਇਹ ਤਾਂ ਗੱਲ ਹੈਗੀ ਹੈ ਬਾਈ,
ਇਹਦੇ 'ਚ ਕੋਈ ਦਿੱਕਤ ਹੀ ਨਹੀਂ, ਤੁਸੀਂ ਕਰ ਲਓ, ਕੋਈ ਵੀ ਕਰ ਲੂ ਫਾਰਮ, ਕੋਈ ਭਾਵੇਂ ਇੱਕ ਪਿੰਡ ਦੇ ਵਿੱਚ ਸਾਰੇ ਪਿੰਡ ਦੇ ਵਿੱਚ ਫਾਰਮ ਹੋ ਜਾਣਗੇ।
ਇਹਦਾ ਸਭ ਦਾ ਚੱਲ ਹੀ ਜਾਣਾਗਾ, ਨਾ ਤਾਂ ਤੁਹਾਡਾ ਰਹਿਣਾ ਗਾ ਨਾ ਅਗਲੇ ਦਾ ਰਹਿਣਾ, ਕਿਉਂਕਿ ਇਹ ਤਾਂ ਕੰਪਨੀ ਨੇ।
ਹਾਂ, ਚੱਲ ਹੀ ਜਾਣਾ ਬਾਈ। ਹਾਂ, ਨੈਸਲੇ ਆ, ਵੇਰਕਾ, ਅਮੂਲ ਜਿੰਨੇ ਵੀ ਆ, ਸਾਰਿਆਂ ਦੁੱਧ ਦਾ ਆਪਾਂ ਨੂੰ ਜ਼ਿਆਦਾ ਤੋਂ ਹਰੇਕ ਹੀ ਕਹਿੰਦਾ ਵੀ ਸਾਨੂੰ ਦਿਓ, ਸਾਨੂੰ ਦਿਓ, ਕਿਉਂਕਿ ਦੁੱਧ ਕਿਹੜਾ ਪੂਰਾ ਹੁੰਦਾ ਯਾਰ ਬਾਈ।
ਹੂੰ। ਠੀਕ ਹੈ ਜੀ। ਦੁੱਧ ਪੂਰਾ ਨਹੀਂ ਹੁੰਦਾ ਬਾਈ, ਕਿਉਂਕਿ ਦੁੱਧ ਚੀਜ਼ ਇਦਾਂ ਦੀ ਆ।
ਹੂੰ, ਐਵੇਂ ਗੱਲ ਆ
ਤੇ ਬਾਈ ਜੇ ਇੱਕ ਮਤਲਬ ਵੀ ਗਾਈ ਦੀ ਗੱਲ ਕਰੀਏ ਜਾਂ ਵੱਛੀ ਦੀ, ਇੱਕ ਦਿਨ ਦਾ ਕਿੰਨਾ ਖਰਚਾ ਉਹਨਾਂ ਤੇ ਮੁਨਾਫਾ ਕਿੰਨਾ ਕੁ ਦੇ ਜਾਂਦੀਆਂ ਨੇ?
ਬਈ। ਜਿਹੜੇ ਯਾਰ ਜਿਵੇਂ ਹਨਾ ਫਾਰਮ ਆ, ਜਿਵੇਂ ਪੁਰਾਣੇ ਫਾਰਮ ਆ ਜਿਨ੍ਹਾਂ ਕੋਲ ਰਿਕਾਰਡ ਰਹਿੰਦੇ ਆ, ਪ੍ਰੋਪਰ ਰਿਕਾਰਡ ਰੱਖਦੇ ਆ, ਆਪਣੇ ਕੋਲ ਤਾਂ ਜਿਵੇਂ ਰੱਖ ਨਹੀਂ ਸਕਦੇ, ਮਿਲਕਿੰਗ ਮੁਲਕਿੰਗ ਦੀ ਮਸ਼ੀਨਾਂ ਵਗੈਰਾ ਉਸੇ ਸੈਟਿੰਗ ਨਹੀਂ ਹੈਗੀ ਹਜੇ, ਉਹਨੇ ਲੈਵਲ ਤੱਕ ਨਹੀਂ ਆਪਾਂ।
ਠੀਕ ਹੈ ਜੀ। ਹੂੰ।
ਤਾਂ ਉਹ ਆਮ ਨੋਰਮਲ ਕਹਿੰਦੇ ਆ ਵੀ ਦਸ ਹਜ਼ਾਰ ਲੀਟਰ ਇੱਕ ਸੂਏ ਦਾ ਇੱਕ ਗਾਂ ਦੁੱਧ ਦੇ ਦਿੰਦੀ ਆ।
ਠੀਕ ਹੈ ਜੀ।
ਅਤੇ ਜੇ ਆਪਾਂ ਬਿਆਲੀ ਤਰਤਾਲੀ ਦੇ ਹਿਸਾਬ ਨਾਲ ਲਾਈਏ ਤਾਂ ਚਾਰ ਲੱਖ, ਚਾਰ ਲੱਖ, ਚਾਰ ਲੱਖ ਵੀਹ ਤੀਹ ਹਜ਼ਾਰ ਦਾ ਦੁੱਧ ਪਾ ਦਿੰਦੀ ਆ ਯਾਰ ਇੱਕ ਗਾਂ।
ਇੱਕ ਗਾਈ ਕਿੰਨੇ ਮਹੀਨੇ ਦਿੰਦੀ ਆ ਬਾਈ ਗਾਈ ਦੁੱਧ?
ਗਾਂ ਬਈ ਯਾਰ ਦੇਖ ਲਾ ਦਸ ਕੁ ਮਹੀਨੇ, ਦਸ ਬਾਰਾਂ ਮਹੀਨੇ ਤਾਂ ਦੇ ਹੀ ਦਿੰਦੀ ਆ।
ਦਸ ਬਾਰਾਂ ਮਹੀਨੇ, ਇੱਕ ਸਾਲ ਵਾਂਗੂ ਕਹੀ ਦੀ ਇੱਕ ਪੰਜਾਬੀ ਚ ਆਪਾਂ ਵੀ ਇੱਕ ਸਾਲ ਵਾਂਗੂ ਦੁੱਧ ਦੇ ਜਾਂਦੀ ਆ।
ਹੂੰ, ਦਸ ਕੁ। ਹਾਂ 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 ਹਾਂ, ਤਿੰਨ ਸੌ ਦਿਨ ਮੰਨਦੇ ਆ ਯਾਰ ਬਈ, ਤਿੰਨ ਸੌ ਦਿਨ ਦੁੱਧ ਦਿੰਦੀ ਆ ਹਨਾ, ਆਪਣੇ ਤਿੰਨ ਸੌ ਪੈਂਹਠ ਆ ਅਤੇ ਮਤਲਬ ਸੱਠ ਪੈਂਹਠ ਦਿਨ ਡਰਾਈ ਕਰ ਦਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤਿੰਨ ਸੌ ਪੰਜ ਕੁ ਦਿਨ ਦੁੱਧ ਲੈਂਦੇ ਆ, ਦੋ ਮਹੀਨੇ ਡਰਾਈ ਕਰਨ ਦੇ ਹੋ ਜਾਂਦੇ ਆ।
ਠੀਕ ਹੈ ਜੀ।
ਕੁਛ ਨਾ ਬਾਕੀ ਥੋੜ੍ਹਾ ਬਹੁਤਾ ਜ਼ਰੂਰੀ ਨਹੀਂ ਹੁੰਦਾ ਵੀ ਯਾਰ ਪੱਕਾ ਰਾਊਂਡ ਫਿਗਰ ਰਹਿੰਦੀ, ਕਿਉਂ ਕਈ ਵਾਰ ਨਹੀਂ ਵੀ ਕਨਸੀਵ ਕਰਦੀ ਗਾਂ, ਕੋਈ ਜ਼ਰੂਰੀ ਤਾਂ ਨਹੀਂ ਹੁੰਦਾ ਵੀ ਉਸੇ ਟਾਈਮ 'ਤੇ ਰਹਿ ਜਾਂਦੀ ਆ ਗੱਭਣ।
ਹੂੰ।
ਪਰ ਵਧੀਆ ਗਾਵਾਂ ਦਾ ਐਂ ਵੀ ਯਾਰ ਥੋੜ੍ਹਾ ਜਿਹਾ ਬੰਦੇ ਦੇ ਪੱਲਿਓਂ ਨਹੀਂ ਖਾਂਦੀਆਂ, ਜੇ ਪੰਜਾਹ ਲੀਟਰ 'ਤੇ ਆ ਚਾਲੀ ਲੀਟਰ ਵਾਲੀ ਗਾਂ ਗਈ ਨਾ, ਜੇ ਨਹੀਂ ਵੀ ਰਹੂਗੀ ਸਾਲ ਵੀ ਖਰਾਬ ਕਰ ਜੂ, ਆਪਦਾ ਖਰਚਾ ਤਾਂ ਕੱਢਦੀ ਵੀ ਆ ਫਿਰ ਉਹ।
ਠੀਕ ਹੈ ਜੀ। ਹੂੰ। ਆਪਦਾ ਖਰਚਾ ਕੱਢਦੀ ਆ, ਬਾਕੀ।
ਹਾਂ, ਜਿਹੜੀ ਮਤਲਬ ਗਾਂ ਹੀ ਕੋਈ ਪੰਦਰਾਂ ਲੀਟਰ 'ਤੇ ਆ ਵੀਹ ਲੀਟਰ ਵਾਲੀ ਹੁੰਦੀ ਆ, ਬਸ ਉਹਦਾ ਐਂ ਚੱਕਰ ਪੈ ਜਾਂਦਾ, ਜੇ ਉਹਨੇ ਸਾਲ ਖਰਾਬ ਕਰਤਾ ਤਾਂ ਫਿਰ ਉਹ ਅਗਲੇ ਸਾਲ ਦੁੱਧ ਆਪਾਂ ਨੂੰ ਕੋਲੋਂ ਹੀ ਖਵਾਉਣਾ ਹੀ ਪੈਂਦਾ ਉਹਨੂੰ ਆਪਾਂ।
ਹੂੰ।
ਹਾਂ, ਛੱਡ ਵੀ ਨਹੀਂ ਸਕਦੇ ਆਪਾਂ ਕਿਉਂ ਪੈਸੇ ਲੱਗੇ ਵੀ ਹੁੰਦੇ ਆ ਬਈ ਯਾਰ।
ਖਵਾਉਣਾ ਪੈਂਦਾ ਬਈ ਇੱਕ ਸਾਲ। ਹੂੰ। ਤੇ ਇਹ ਵੀ ਗੱਲ ਤੁਹਾਡੀ ਬਹੁਤ ਵਧੀਆ ਲੱਗੀ। ਇੱਕ ਦਿਨ ਦਾ ਕਿੰਨਾ ਮੁਨਾਫਾ ਦੇਈ ਜਾਂਦੀ ਇੱਕ ਗਾਈ ਬਈ, ਇੱਕ ਦਿਨ ਦਾ ਲਾ ਕੇ ਚੱਲੀਏ ਜੇ ਆਪਾਂ ਆਈਡੀਆ ਕੋਈ?
ਹੂੰ ਇੱਕ ਦਿਨ ਦਾ ਤਾਂ ਯਾਰ ਦੇਖ ਲੈ ਬਈ, ਜੋੜ ਕੇ ਤੂੰ ਦੇਖ ਲੈ ਯਾਰ, ਜੇ ਚਾਲੀ ਲੀਟਰ ਦੁੱਧ ਦਿੰਦੀ ਆ ਹਨਾ ਗਾਂ ਰੋਜ਼ ਦਾ, ਪੰਦਰਾਂ ਸੋਲਾਂ ਸੋਲਾਂ ਕੁ ਸੌ ਰੁਪਏ ਦਾ ਦੁੱਧ ਹੋ ਗਿਆ, ਤਾਂ ਉਹਦੇ ਚੋਂ ਛ ਹਜ਼ਾਰ ਰੁਪਏ ਚਾ ਚਾਰ ਦਾ ਜੇ ਸਾਰਾ ਕੁਛ ਹੀ ਮੁੱਲ ਦਾ ਆਪਣੇ ਕੋਲੇ, ਸਾਰਾ ਕੁਝ ਲਾ ਕੇ ਖਰਚਾ ਹਜ਼ਾਰ ਕੁ ਰੁਪਏ ਖਰਚਾ ਆਉਂਦਾ ਯਾਰ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਹਾਂ, ਵਿੱਚ ਹੀ ਫੀਡ ਹੋ ਗਈ, ਚਾਰ ਹੋ ਗਿਆ, ਬੰਦਿਆਂ ਦਾ ਖਰਚਾ ਪਾ ਲਾ, ਇੱਕ ਬੰਦੇ ਦੀ ਮਤਲਬ ਗਾਮ 'ਤੇ ਆਪਾਂ ਢਾਲ ਲਈਏ, ਬਿਜਲੀ ਦਾ ਖਰਚਾ ਢਾਲ ਲਾ, ਜਿੰਨੇ ਵੀ ਖਰਚੇ ਆ ਨਾ ਸਾਰੇ ਮਸ਼ੀਨਰੀ ਦੇ ਖਰਚੇ ਕੱਢ ਕੇ ਵੀ
ਹੂੰ। ਵੀ ਕੁੱਲ ਮਿਲਾ ਕੇ ਵੀ ਦੋ ਤਿੰਨ ਸੌ ਰੁਪਏ ਛੱਡ ਜਾਂਦੀ ਆ, ਦੋ ਤਿੰਨ ਸੌ ਰੁਪਏ ਮੁਨਾਫਾ ਕੱਢ ਕੇ ਛੱਡ ਜਾਂਦੀ ਆ।
ਆਰਾਮ ਨਾਲ ਬਈ। ਹਾਂ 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 ਇੰਨਾ ਕੁ ਤਾਂ ਬਿਲਕੁਲ ਬਈ।
ਠੀਕ ਹੈ, ਦੋ ਤਿੰਨ ਸੌ ਰੁਪਏ ਛੱਡ ਜਾਂਦੀ ਆ। ਤੇ ਬਾਕੀ ਜੇ ਦੋ ਤਿੰਨ ਸੌ ਰੁਪਏ ਉਹ ਛੱਡਦੀ ਆ, ਉਹਦੇ ਵਿੱਚੋਂ ਵੀ ਜੇ ਸੌ ਰੁਪਏ ਆਪਾਂ ਦੂਜੀਆਂ ਬੱਛੀਆਂ ਦਾ ਲਾ ਕੇ ਚੱਲੀਏ ਉਹਨਾਂ ਤੇ ਖਰਚਾ।
ਹਾਂ ਬਸ ਉਹ ਇਹ ਹੈ ਵੀ ਬੱਚੇ ਨਾਲ ਤਿਆਰ ਹੋਈ ਜਾਂਦੇ ਆ ਬਈ।
ਹੂੰ। ਠੀਕ ਹੈ ਜੀ।
ਹੂੰ, ਜੇ ਆਪਾਂ ਆਪ ਹੀ ਸੋਚ ਕੇ ਚੱਲੀਏ ਦੁੱਧ ਚੋਂ ਨਹੀਂ ਵੀ ਕਮਾਈ ਕਰਦਾ ਬੰਦਾ ਹਨਾ, ਜ਼ਿਆਦਾ ਬੱਚੀਆਂ ਤਿਆਰ ਕਰਦਾ।
ਵੀ ਬੱਚਿਆਂ ਤੇ ਕਰ ਦਿੰਦਾ ਤਿਆਰ।
ਹਾਂ, ਜਿਵੇਂ ਸਾਡੇ ਕੋਲ ਮੰਨ ਲਾ ਅਸੀਂ ਤੀਹ ਬੱਚੀਆਂ ਯਾਰ, ਤੀਹ ਬੱਚੀਆਂ ਤਿਆਰ ਹੋ ਗਈਆਂ ਤਾਂ ਉਹ ਵੀ ਇੱਕ ਤਰ੍ਹਾਂ ਦਾ ਇੱਕ ਪ੍ਰੋਫਿਟ ਹੀ ਆ ਉਹ ਵੀ।
ਹੂੰ। ਠੀਕ ਹੈ ਜੀ।
ਹਾਂ, ਜੇ ਦੁੱਧ ਚੋਂ ਜੇ ਬਰਾਬਰ ਬਰਾਬਰ ਵੀ ਹੋਈ ਜਾਊਗਾ ਤਾਂ ਵੀ ਸੈੱਟ ਰਹਿੰਦਾ ਯਾਰ ਐਵੇਂ।
ਹੂੰ। ਇਹ ਊਂ ਜੇ ਐਚ ਐਫ ਦੀ ਗੱਲ ਕਰੀਏ, ਜੇ ਆਪਾਂ ਮੰਨ ਲਓ ਬੱਚੀ ਲੈਣੀ ਆ ਜਾਂ ਤਿਆਰ ਹੋਈ ਹੋਈ ਗਾਈ ਲੈਣੀ ਆ ਆਪਾਂ, ਇਹ ਕਿੰਨੇ ਰੇਟ ਤੋਂ ਕਿੰਨੇ ਰੇਟ ਤੱਕ ਵਗ ਜਾਂਦੇ ਨੇ ਵੇਚਣ ਦੇ ਵਿੱਚ?
ਹੂੰ ਹੂੰ। ਯਾਰ ਬਈ ਵਧੀਆ ਤਾਂ ਹੁਣ ਢਾਈ ਢਾਈ ਕੁ ਲੱਖ ਤੋਂ ਮੰਨ ਲਾ ਸ਼ੁਰੂ ਹੁੰਦੀਆਂ ਗਾਵਾਂ ਯਾਰ, ਜਿਵੇਂ ਵਧੀਆ ਫਾਰਮਾਂ ਦੇ ਵਿੱਚੋਂ ਮਿਲ ਜਾਂਦੀਆਂ ਗਾਵਾਂ ਜਿਹੜੇ ਹਨਾ, ਜਿਨ੍ਹਾਂ ਦੇ ਵਧੀਆ ਰਿਕਾਰਡ ਹੋਏ ਵੇ ਆ ਅਤੇ ਚੰਗੇ ਦੁੱਧ ਵਾਲੀਆਂ ਗਾਵਾਂ ਢਾਈ ਕੁ ਲੱਖ ਤੋਂ ਸ਼ੁਰੂ ਹੋ ਕੇ ਸਾਢੇ ਕੁ ਤਿੰਨ ਲੱਖ ਤੱਕ ਮਿਲ ਜਾਂਦੀ ਆ ਵਧੀਆ ਯਾਰ।
ਠੀਕ ਹੈ ਜੀ। ਠੀਕ ਹੈ ਜੀ। ਸਾਢੇ ਕੁ ਤਿੰਨ ਲੱਖ ਤੱਕ।
ਹੂੰ, ਬੱਚੀ ਵਿਕ ਜਾਂਦੀ ਆ ਉਹਨਾਂ ਦੀ ਤਾਂ ਲੱਖ ਕੁ ਲੱਖ ਰੁਪਏ ਦੀ ਯਾਰ, ਸੱਤਰ ਅੱਸੀ ਹਜ਼ਾਰ ਰੁਪਏ ਦੀ।
ਠੀਕ ਆ। ਲੱਖ ਦੀ ਬੱਚੀ ਬਾਈ।
ਹਾਂ, ਨਾਲ ਦੀ ਨਾਲ ਹੀ ਸੂਣ ਸਾਰ ਬਹੁਤ ਜਣੇ ਇਹ ਜਿਹੜੇ ਫਾਰਮ ਉਹਨਾਂ ਦੀ ਬੁੱਕ ਹੀ ਹੁੰਦੀ ਆ ਲਗਭਗ ਬੱਚੀਆਂ ਪੰਜਾਹ ਪੰਜਾਹ ਹਜ਼ਾਰ ਰੁਪਏ ਦੀਆਂ ਯਾਰ, ਐਵੇਂ ਆ ਬਈ ਲਗਭਗ।
ਹੂੰ। ਠੀਕ ਹੈ ਜੀ। ਠੀਕ ਹੈ। ਉਹ ਪਹਿਲੀ ਬੁੱਕ ਕਰੀ ਬੈਠੇ ਹੁੰਦੇ ਆ।
ਹਾਂ, ਸਾਰਿਆਂ ਦੀਆਂ, ਕਿਉਂਕਿ ਜ਼ਿਆਦਾ ਹੁਣ ਡਿਮਾਂਡ ਬਾਹਲੀ ਜ਼ਿਆਦਾ ਹੈ ਨਾ ਪਸ਼ੂਆਂ ਦੀ, ਤਾਂ ਪੂਰੇ ਨਹੀਂ ਪੈਂਦੇ ਯਾਰ।
ਠੀਕ ਹੈ ਬਾਈ। ਤੇ ਜੇ ਹਾਈਐਸਟ ਬਾਈ ਮੰਨੀਏ, ਜਿਵੇਂ ਹੁਣ ਇਹ ਤਾਂ ਤੁਸੀਂ ਨਾਰਮਲ ਮੈਨੂੰ ਦੱਸਤਾ, ਮਤਲਬ ਵੀ ਕਿੰਨੇ ਕੁ ਰੇਟ ਤੱਕ ਗਾਈਆਂ ਖੜੀਆਂ ਨੇ ਜੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਲਾ ਕੇ ਚੱਲੀਏ?
ਹਾਂ ਬਈ। ਯਾਰ ਐਂ ਤਾਂ ਬਈ ਜਿਵੇਂ ਹੁਣ ਨਾ ਪੀ ਡੀ ਐਫ 'ਚ ਪ੍ਰਧਾਨ ਆ, ਤੁਸੀਂ YouTube 'ਤੇ ਵੀ ਦੇਖ ਕੇ ਦੇਖ ਲਓ, ਵਿੱਚ ਦਸ ਦਸ ਲੱਖ ਰੁਪਏ ਦੀਆਂ ਵੀ ਉਹਨਾਂ ਨੇ ਲੈਤੀਆਂ ਨੇ ਗਾਵਾਂ, ਜਿਹੜੇ ਮੇਲੇ ਲੜਦੀਆਂ ਜਾਂ ਜਿੱਤਦੀਆਂ ਨੇ।
ਹੂੰ। ਠੀਕ ਹੈ ਜੀ।
ਦਸ ਹਾਂ ਹਾਂ।
ਦਸ ਦਸ ਲੱਖ ਰੁਪਏ ਦੀਆਂ ਬਾਈ। ਤੇ ਦੇਖ ਲਓ ਬਾਈ, ਜਿਹੜੇ ਬੰਦੇ ਕਹਿੰਦੇ ਆ ਨਾ ਵੀ ਇਹ ਕੰਮ 'ਚ ਮੁਨਾਫਾ ਨਹੀਂ ਹੈਗਾ ਜਾਂ ਇਹਦੇ ਕੰਮ 'ਚ ਵੀ ਕੋਈ ਫਾਇਦਾ ਨਹੀਂ, ਤੇ ਦਸ ਦਸ ਲੱਖ ਰੁਪਏ ਦੇ ਤਾਂ ਗਾਈਆਂ ਵਿਕੀਆਂ ਹੋਈਆਂ ਨੇ।
ਹੂੰ ਹੂੰ। ਵਿਕੀਆਂ ਬਈ ਬਿਲਕੁਲ, YouTube 'ਤੇ ਵੀਡੀਓ।
ਪਰ ਉੱਥੇ ਮਿਹਨਤ ਹੈ, ਮੇਨ ਗੱਲ ਮਿਹਨਤ ਦੀ ਹੈ।
ਹਾਂ ਬਿਲਕੁਲ ਬਈ, ਉਹਨਾਂ ਦਾ ਬਹੁਤ ਪੁਰਾਣੇ ਟਾਈਮ ਲੱਗ ਗਿਆ ਨਾ ਬਈ, ਵੀਹ ਵੀਹ ਸਾਲ ਹੋ ਗਏ ਯਾਰ, ਪੁਰਾਣੇ ਰਿਕਾਰਡ ਫੇਰ ਤਿਆਰ ਹੁੰਦੇ ਉਹਨਾਂ ਦੇ, ਬੱਚੇ ਵੀ ਤਿਆਰ ਹੁੰਦੇ ਹਨਾ, ਇੰਪੋਰਟਡ ਸੀਮਨ ਕਰ ਕਰਕੇ ਫੇਰ ਜਾ ਕੇ ਹੁਣ ਚੰਗੇ ਨਸਲ ਤਿਆਰ ਹੁੰਦੀ ਉਹਨਾਂ ਦੀ।
ਹੂੰ। ਫੇਰ ਤਿਆਰ ਹੁੰਦੇ ਆ। ਹੂੰ।
ਉਹ ਟਾਈਮ ਦਾ ਵੀ ਤਾਂ ਮੁੱਲ ਆ ਜਿਹੜਾ ਇੰਨੇ ਸਾਲ ਬਈ ਲੱਗਿਆ ਹਨਾ, ਬਿਲਕੁਲ ਐਂ ਹੁੰਦਾ ਬਈ।
ਇੰਨੇ ਸਾਲ ਟਾਈਮ ਗਾਲਿਆ ਜੀ। ਬਾਕੀ ਹੁਣ ਬਾਈ ਲਾ ਲਓ ਹਨਾ, ਪੰਜਾਬੀ ਭਰਾ ਆਪਣਾ ਬਹੁਤ ਲੰਬਾ ਸਮਾਂ ਹੋ ਗਿਆ, ਤਿੰਨ ਸਾਢੇ ਛੇ ਸਾਲ ਵਾਂਗੂ ਬਾਈ ਕਹਿੰਦਾ ਹਨਾ ਹੋਣ ਵਾਲਾ, ਛੇ ਸਾਲ ਹੋਣਗੇ, ਹੋਣ ਵਾਲੇ ਛੇ ਸੱਤ ਸਾਲ।
ਹਾਂ ਬਈ।
ਤੇ ਛੇ ਸੱਤ ਸਾਲਾਂ ਦੇ ਵਿੱਚ ਕਿੰਨੀਆਂ ਪ੍ਰੋਬਲਮ ਆਈਆਂ, ਕਿੰਨੀਆਂ ਬਿਮਾਰੀਆਂ ਚੱਲੀਆਂ, ਉਦੋਂ ਨੁਕਸਾਨ ਵੀ ਚੱਲੇ ਆ। ਤੇ ਹੁਣ ਵੀ ਦੇਖ ਲਓ ਹਨਾ, ਅੱਜ ਦੀ ਘੜੀ ਵੀ ਇਹ ਤਾਂ ਦੇਖੋ ਖੜੀਆਂ ਨੇ, ਇਹਨਾਂ ਦਾ ਜਾਨਵਰ ਦਾ ਕੀ ਪਤਾ ਵੀ ਕਦੋਂ ਕੋਈ ਬਿਮਾਰੀ ਚੱਲ ਪਈ, ਕੋਈ ਕੁਦਰਤੀ ਕੋਈ ਆਫਤ ਆ ਜੇ ਹਨਾ, ਤਾਂ ਉਦੋਂ ਨੁਕਸਾਨ ਵੀ ਝੱਲਣੇ ਪੈਂਦੇ ਆ।
ਹੂੰ ਹੂੰ। ਬਿਲਕੁਲ ਬਈ। ਹਾਂ ਬਿਲਕੁਲ ਬਈ। ਹੂੰ।
ਜਿਹੜੇ ਨੁਕਸਾਨ ਨਹੀਂ, ਜਿਹੜੇ ਬਿਜ਼ਨਸ ਦੇ ਵਿੱਚ ਨੁਕਸਾਨ ਨਹੀਂ ਹੈਗਾ ਉੱਥੇ ਮੁਨਾਫਾ ਘੱਟ ਆ।
ਘੱਟ ਆ ਬਿਲਕੁਲ ਬਈ।
ਇੱਥੇ ਮੁਨਾਫਾ ਵੱਧ ਹੈਗਾ ਪਰ ਇੱਥੇ ਨੁਕਸਾਨ ਵੀ ਆ, ਰਿਸਕ ਆ।
ਹਾਂ, ਦੋਨੇ ਚੀਜ਼ਾਂ ਬਰਾਬਰ ਹੀ ਚੱਲਦੀਆਂ ਬਾਈ।
ਠੀਕ ਹੈ ਜੀ, ਰਿਸਕ ਵੀ ਆ। ਬਾਕੀ ਸਾਰਾ ਦਿਨ ਵਿੱਚ ਵੀ ਰਹਿਣਾ ਪੈਂਦਾ ਬਾਈ।
ਹਾਂ।
ਆਪਾਂ ਜੇ ਹੁਣ ਕਹਿਣ ਦੀ ਗੱਲ ਆ, ਚਲੋ ਲੋਕ ਮੰਨਦੇ ਨੇ ਇਹਨਾਂ ਚੀਜ਼ਾਂ ਨੂੰ, ਅਗਲਾ ਕਹਿੰਦਾ ਵੀ ਯਾਰ ਪਸ਼ੂਆਂ 'ਚ ਐ ਨਹੀਂ ਬਾਈ, ਗੋਹੇ ਦੇ ਵਿੱਚ ਐ ਲਾ ਲਓ ਵੀ ਸਾਰਾ ਦਿਨ ਵਿੱਚ ਰਹਿਣਾ ਪੈਂਦਾ, ਇਹਦੇ ਮੁਸ਼ਕ ਵੀ ਮਾਰਦਾ ਬਾਈ, ਸਾਰਾ ਕੁਝ ਹੁੰਦਾ, ਕਿਉਂਕਿ ਜਦੋਂ ਕਮਾਈ ਕਰਨੀ ਆ, ਸ਼ੌਂਕ ਆ ਚੀਜ਼ ਦਾ, ਮੇਨ ਗੱਲ ਸ਼ੌਂਕ ਦੀ ਆ, ਜਿਹੜਾ ਬੰਦਾ ਬਾਈ ਸ਼ੌਂਕ ਨਾ ਕਰੂਗਾ।
ਹੂੰ ਹੂੰ। ਸਹੀ ਗੱਲ ਆ ਬਈ। ਹਾਂ ਬਈ, ਖੇਤੀ ਵੀ ਤਾਂ ਓਡੀ ਹੋਈ ਖੇਤੀ ਕਰਨੀ ਪਊ ਬਈ ਨਾਲ ਯਾਰ, ਮੰਨ ਲਾ ਜੇ ਆਪਾਂ ਦਸ ਗਾਵਾਂ ਰੱਖਦੇ ਹਾਂ ਤਾਂ ਛੇ ਛੇ ਸੱਤ ਕਿੱਲਿਆਂ ਦਾ ਅਚਾਰ ਵੀ ਚਾਹੀਦਾ ਨਾ ਆਪਾਂ ਨੂੰ, ਨਾਲ ਖੇਤੀ ਵੀ ਕਰਨੀ।
ਹੂੰ। ਠੀਕ ਆ ਬਾਈ।
ਜੇ ਸਾਰਾ ਅਚਾਰ ਮੁੱਲ ਲੈ ਕੇ ਵੀ ਨਹੀਂ ਪੜਤਾ ਪੈਂਦਾ ਯਾਰ।
ਹੂੰ
ਖੇਤੀ ਕਰਦੇ ਹਾਂ ਤਾਂ ਨਾਲ ਫਿਰ ਆਪਾਂ ਨੂੰ ਥੋੜ੍ਹੀ ਮਸ਼ੀਨਰੀ ਵੀ ਆਪਦੀ, ਹਰੇਕ ਸਾਰੀ ਚੀਜ਼ ਕਿਰਾਏ 'ਤੇ ਵੀ ਨਹੀਂ ਕਰਵਾ ਸਕਦੇ ਯਾਰ ਬਈ।
ਜੀ,
ਐਵੇਂ ਆ, ਥੋੜ੍ਹੀ ਥੋੜ੍ਹੀ ਕਰਕੇ ਹਰ ਇੱਕ ਚੀਜ਼ ਨਾਲ ਜੁੜੀ ਜੁੜੀ ਜਾਂਦੀ ਹੈ। ਬਾਕੀ ਜਦੋਂ ਕੇਰਾ ਬੰਦਾ ਸ਼ੁਰੂ ਕਰ ਲੈਂਦਾ ਯਾਰ, ਸਟੈਪ ਬਾਏ ਸਟੈਪ ਹਰ ਇੱਕ ਚੀਜ਼ ਬਣੀ ਹੋ ਜਾਂਦੀ ਆ।
ਹਰ ਇੱਕ ਚੀਜ਼ ਬਣੀ ਜਾਂਦੀ ਆ।
ਹਾਂ, ਬਣੀ ਜਾਂਦੀ ਆ ਬਈ।
ਬਾਕੀ ਤੁਹਾਡੇ ਕੋਲ ਤਾਂ ਫਿਰ ਆਪਦੀ ਹੋਣੀ ਆ ਜ਼ਮੀਨ ਬਾਈ ਇੱਥੇ ਹਨਾ?
ਹਾਂ ਹਾਂ ਬਈ, ਇੱਥੇ ਆ ਬਈ।
ਕਿੰਨੇ ਕਿੱਲੇ ਬੀਜਿਆ ਐਤਕੀ ਫਿਰ ਚਾਰ ਦੇ?
ਅਸੀਂ ਬੀਜੀ ਆ ਬਈ ਮੱਕੀ ਯਾਰ, ਮੰਨ ਲਾ ਚਾਲੀ ਬਿਆਲੀ ਕਿੱਲਿਆਂ ਵਾਂਗੂ ਹੈਗੀ ਆ ਮੱਕੀ ਸਾਡੇ ਕੋਲੇ।
ਚਾਲੀ ਬਿਆਲੀ ਕਿੱਲਿਆਂ ਵਾਂਗੂ ਬਾਈ।
ਹਾਂ, ਅਚਾਰ ਪਾਵਾਂਗੇ ਬਈ।
ਉਹਦਾ ਚਾਰ ਪਾਉਂਗੇ ਸਾਰੀ ਜਾਂ ਫਿਰ?
ਹਾਂ।
ਠੀਕ ਆ। ਤੇ ਦੇਖ ਲਓ ਬਾਈ ਹਨਾ, ਤੇ ਜਿਹੜੇ ਬੰਦੇ ਕੋਲੇ ਜ਼ਮੀਨ ਘੱਟ ਆ ਬਾਈ ਜਾਂ ਇੱਕ ਕਿੱਲਾ ਆਉਂਦਾ, ਉਹ ਵੀ ਕੰਮ ਸ਼ੁਰੂ ਕਰ ਸਕਦਾ। ਪਰ ਉਹ ਬੰਦਾ ਨਾ ਕੰਮ ਸ਼ੁਰੂ ਕਰਿਓ ਯਾਰ ਜਿਹਦੇ ਕੋਲ ਜਮਾ ਘੱਟ ਹੁੰਦਾ, ਉਹ ਥੋੜੇ ਤੋਂ ਕਰ ਲਿਓ ਸ਼ੁਰੂ ਹੌਲੀ ਹੌਲੀ। ਚਲੋ ਜਦੋਂ ਮਹਾਰਾਜ ਨੇ ਬਾਂਹ ਫੜ ਲਈ, ਵੱਡਾ ਪੰਗਾ ਨਾ ਲਿਓ, ਕਿਉਂਕਿ ਜਦੋਂ ਸਾਰਾ ਕੁਝ ਹੀ ਮੁੱਲ ਦਾ ਲਾਉਂਗੇ ਫਿਰ ਤੁਹਾਡੇ ਕੋਲੇ ਬਚਣਾ ਕੱਖ ਨਹੀਂ, ਫਿਰ ਨੁਕਸਾਨ ਕਰਾਉਂਗੇ ਉਹਦਾ ਵੀ ਕੀ ਫਾਇਦਾ ਹਨਾ ਬਾਈ।
ਹੂੰ। ਹਾਂ, ਘੱਟ ਜਾਂਦਾ ਫਿਰ, ਬਿਲਕੁਲ ਬਈ, ਬਿਲਕੁਲ। ਹੂੰ
ਬਾਕੀ ਪਹਿਲਾਂ ਬਰੀਡ ਦਾ ਪੰਗਾ ਨਾ ਲਿਆ ਕਰੋ, ਜਿਹੜੀ ਮੇਨ ਗੱਲ ਆ।
ਹੂੰ
ਤੁਸੀਂ ਹੁਣ ਐਚ ਐਫ ਦੀ ਵੀਡੀਓ ਦੇਖ ਲਈ ਵੀ ਇੱਥੇ ਚਾਲੀ ਪੰਜਾਹ ਲੀਟਰ ਦੁੱਧ ਦਿੰਦੀ ਆ, ਤੁਸੀਂ ਇਹਦੇ ਪਿੱਛੇ ਲੱਗ ਕੇ ਇਹ ਲੈ ਆਓ ਗਾਵਾਂ, ਮਗਰੋਂ ਤੁਸੀਂ ਨੁਕਸਾਨ ਕਰਾ ਲਓ। ਪਹਿਲਾਂ ਨਾਰਮਲ ਜਿਹੜੀਆਂ ਆਪਣੇ ਗਾਈਆਂ ਚੱਲਦੀਆਂ ਨੇ, ਦੇਸੀ ਗਾਈਆਂ ਲੈ ਲਓ, ਉਹਨਾਂ ਦੇ ਕੰਮ ਕਰਨਾ ਸਿੱਖੋ ਵੀ ਕਿਵੇਂ ਕੰਮ ਕਰਨਾ, ਕਿਵੇਂ ਦੇਖਭਾਲ ਕਰਨੀ ਆ, ਕਿਵੇਂ ਦਿੱਕਤ ਆਉਂਦੀ ਆ।
ਹੂੰ
ਜਦੋਂ ਤੁਸੀਂ ਸਿੱਖ ਗਏ, ਹੌਲੀ ਹੌਲੀ ਕੇਅਰ ਕਰਨੀ ਸਿੱਖ ਗਏ, ਉਦੋਂ ਤੋਂ ਹੌਲੀ ਹੌਲੀ ਵਧੀ ਜਾਣਾ ਕੰਮ, ਫਿਰ ਤਾਂ ਆਟੋਮੈਟਿਕ ਹੀ ਦੇਖੋ ਨਾ ਕੰਮ ਨੇ ਵਧੀ ਜਾਣਾ। ਪਰ ਸਿੱਧਾ ਬਰੀਡ ਦਾ ਪੰਗਾ ਨਾ ਲਿਆ ਕਰੋ, ਹੌਲੀ ਹੌਲੀ ਕੰਮ ਕਰੋ। ਬਾਈ ਹੁਣਾਂ ਨੇ ਵੀ ਪਹਿਲਾਂ ਜਿਵੇਂ ਦੱਸਿਆ ਵੀ ਇੱਕ ਦੋ ਗਾਵਾਂ ਸੀਗੀਆਂ ਘਰੇ, ਤਿੰਨ ਚਾਰ ਹਨਾ, ਅੱਜ ਦੇਖ ਲਓ ਸੱਠ ਸੱਤਰ ਗਾਵਾਂ ਹੈਗੀਆਂ ਨੇ, ਨਾਲੇ ਵਧੀਆ ਬਰੀਡ ਦੀਆਂ ਨੇ, ਕੋਈ ਮਾੜੀ ਗਾਂ ਨਹੀਂ ਹੈਗੀ ਵੀ ਕੋਈ ਊਂ ਚੱਕ ਕੇ ਲਿਆਂਦੀ ਹੋਵੇ।
ਹੂੰ।
ਜਰਸੀ ਤੇ ਐਚ ਐਫ ਪੂਰੀ ਟੌਪ ਦੀ ਬਰੀਡ ਆ। ਤਾਂ ਇਹੀ ਕਹਿਣਾ ਚਾਹੁੰਦੇ ਆ ਅਖੀਰ ਦੇ ਵਿੱਚ ਬਾਈ, ਤੂੰ ਕੋਈ ਜਾਣਕਾਰੀ ਦੇਣੀ ਹੋਵੇ ਭਰਾ ਕੋਈ?
ਬਸ ਬਈ, ਸਾਰੀਆਂ ਗੱਲਾਂ ਹੀ ਹੋ ਗਈਆਂ, ਸਹੀ ਹੈ।
ਸਾਰੀਆਂ ਗੱਲਾਂ ਹੋ ਗਈਆਂ। ਤੇ ਜੇ ਕਿਸੇ ਨੇ ਜਾਣਕਾਰੀ ਲੈਣੀ ਆ ਜਾਂ ਭਰਾ ਦੇ ਕੋਲੇ ਵੇਟ ਕਰਨਾ, ਬੱਲੋ ਬਦਿਆਲਾ ਰੋਡ ਦੇ ਉੱਤੇ ਬਾਈ ਦਾ ਫਾਰਮ ਬਣਿਆ ਹੋਇਆ, ਇੱਥੇ ਪਹੀ ਆਉਂਦੀ, ਤੁਹਾਨੂੰ ਪਤਾ ਲੱਗ ਜੂਗਾ।
ਆ ਗਿਆ ਬਈ। ਹਾਂ,
ਲਵਲੀ ਨਾਮ ਆ ਬਾਈ ਦਾ ਤੇ brother farm, brother dairy farm ਆ, ਜ਼ਰੂਰ ਵੇਟ ਕਰ ਲਿਓ। ਤੇ ਸਾਡੀ ਵੀਡੀਓ ਦੇਖ ਕੇ ਜੇ ਕੋਈ ਭਰਾ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ ਜੀ।
ਓਕੇ ਜੀ। ਠੀਕ।